ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰੋ, ਹੋਰ ਕੀ ਹਾਲ ਜੀ? ਕੰਮ ਸਾਰੇ ਉਲਝੇ ਹੀ ਫਿਰਦੇ ਯਾਰ। ਇਸ ਵਾਰੀ ਤੇ ਦਿਵਾਲੀ ਵੀ ਉਲਝੀ ਜਿਹੀ ਫਿਰਨ ਡਈ ਏ। ਸਮਝ ਸੁਰ ਜਿਹੀ ਨਹੀਂ ਲੱਗਣ ਡਈ ਵੀ ਦਿਵਾਲੀ ਦਾ ਕਿਵੇਂ ਹੋਣਾ ਚਾਹੀਦਾ, ਕਿਵੇਂ ਕਰਨਾ ਚਾਹੀਦਾ। ਦਿਵਾਲੀ ਬੜਾ ਮਤਲਬ ਕਿ ਅਸੀਂ ਛੋਟੇ ਹੁੰਦਿਆਂ ਦਾ ਜੇ ਸਾਡਾ ਸਭ ਤੋਂ ਵਧੀਆ ਤਿਉਹਾਰ ਬੱਚਿਆਂ ਦਾ ਮੰਨਦੇ ਹੁੰਦੇ ਹਾਂ ਤੇ ਅਸੀਂ ਇੱਕ ਦਿਵਾਲੀ ਨੂੰ ਸਾਰੇ ਤਿਉਹਾਰਾਂ 'ਚੋਂ ਇੱਕ ਨੰਬਰ 'ਤੇ ਕਹਿੰਦੇ ਹੁੰਦੇ ਹਾਂ ਵੀ ਸਾਨੂੰ ਸਭ ਤੋਂ ਮਜ਼ੇ ਵਾਲਾ ਤਿਉਹਾਰ ਇਹ ਲੱਗਦਾ ਹੁੰਦਾ ਹੈ। ਆਹ ਹੋਲੀਆਂ ਹਾਲੀਆਂ ਨੂੰ ਛੱਡ ਕੇ, ਸਾਰਿਆਂ ਨੂੰ ਛੱਡ ਕੇ, ਸਾਰਿਆਂ ਤਿਉਹਾਰਾਂ ਤੋਂ ਇੱਕ ਨੰਬਰ 'ਤੇ ਅਸੀਂ ਇਹਨੂੰ ਮੰਨਦੇ ਹੁੰਦੇ ਹਾਂ ਵੀ ਯਾਰ ਅਸੀਂ ਨਿੱਕੇ ਹੁੰਦੇ ਆ ਭੱਜੇ ਫਿਰਨਾ, ਹੱਟੀਓਂ ਪਟਾਕੇ ਲੈ ਆ, ਉੱਥੋਂ ਲੈ ਆ, ਭੱਜੇ ਫਿਰਨਾ। ਤੇ ਦੂਜੀ ਗੱਲ ਇਹ ਵੀ ਦੀਵਾਲੀਆਂ ਮਨਾਉਂਦੇ ਵੀ ਹਾਂ ਤੇ ਬੜੇ ਚਾਅ ਖੁਸ਼ੀਆਂ ਚੱਲਦੀਆਂ ਰਹਿੰਦੀਆਂ ਸੀ। ਤੇ ਚਲੋ ਜੇ ਕਿਤੇ ਕੋਈ ਵਾਧਾ ਘਾਟਾ ਰਿਸ਼ਤੇਦਾਰੀ 'ਚ ਕਿਤੇ ਹੋ ਜਾਂਦਾ ਸੀ ਤੇ ਵੈਸੇ ਉਦੋਂ ਨਾ ਇੱਦਾਂ ਦੇ ਬੜੇ ਘੱਟ ਹੀ, ਬਹੁਤ ਘੱਟ ਹੁੰਦੇ ਸੀ ਅਚਨਚੇਤ ਮੌਤਾਂ ਜਿਹੜੀਆਂ, ਮਤਲਬ ਜਿਵੇਂ ਅੱਜ ਕੱਲ੍ਹ ਕਰਵਾਈਆਂ ਜਾ ਰਹੀਆਂ ਜਾਂ ਕਿਸ ਤਰ੍ਹਾਂ, ਤੇ ਬੜਾ ਮਤਲਬ ਘੱਟ ਜਿਹਾ ਸੀ। ਤੇ ਜੇ ਕਿਤੇ ਹੋ ਵੀ ਜਾਂਦਾ ਸੀ ਕੋਈ ਵੱਡਾ ਹਾਦਸਾ ਤੇ ਮਹੀਨਾ ਮਹੀਨਾ ਤੇ ਟੈਲੀਵਿਜ਼ਨ ਨਹੀਂ ਸਾਡੇ ਘਰਾਂ 'ਚ ਅਸੀਂ ਵੇਖਣ ਦੇ ਚਲਾਉਂਦੇ ਹੁੰਦੇ। ਕਿੰਨੇ ਕਿੰਨੇ ਦਿਨ ਟੀਵੀ ਨਹੀਂ ਘਰ ਵੇਂਹਦੇ ਹੁੰਦੇ ਵੀ ਨਹੀਂ ਆਪਣੇ ਰਿਸ਼ਤੇਦਾਰੀ 'ਚ ਇਸ ਤਰ੍ਹਾਂ ਹੋਇਆ ਤੇ ਉਸ ਤਰ੍ਹਾਂ ਹੋਇਆ। ਤੇ ਉਦੋਂ ਤਕਰੀਬਨ ਚਲੋ ਇਹ ਕਿਤੇ ਬਹੁਤ ਘੱਟ, ਪਰ ਹੁਣ ਦਿਵਾਲੀ ਨੂੰ ਨਾ ਇਹ ਉਲਝਣ ਜਿਹੀ 'ਚ ਫਸ ਕੇ ਬੈਠੇ ਹਾਂ, ਸਮਝ ਜਿਹੀ ਨਹੀਂ ਲੱਗਣ ਡਈ ਵੀ ਖੁਸ਼ੀ ਮਨਾਈਏ, ਗਮੀ ਮਨਾਈਏ। ਕਦੀ ਮਾੜਾ ਜਿਹਾ ਮਨ ਕਿਸੇ ਗੱਲ ਵੇਖ ਵੂਖ ਕੇ ਖੁਸ਼ ਹੋ ਜਾਂਦਾ, ਕੋਈ ਗੁਰਦੁਆਰੇ ਦੀ ਲਾਈਟਿੰਗ ਵੇਖ ਕੇ ਜਾਂ ਕਿਸ ਤਰ੍ਹਾਂ ਲਾਈਟਿੰਗ ਸ਼ਾਈਟਿੰਗ ਜਿਹੀ ਵੇਖ ਕੇ ਜਾਂ ਕੋਈ ਦੀਵਾਲੀ ਦੀ ਕੋਈ ਵਧੀਆ ਜਿਹੀ ਗੱਲ ਵੇਖ ਕੇ ਮਨ ਕਈ ਵਾਰ ਖੁਸ਼ ਹੋ ਜਾਂਦਾ। ਤੇ ਕਈ ਵਾਰੀ ਫਿਰ ਮਨ ਦੂਜੇ ਬੰਨੇ ਚੱਲ ਜਾਂਦੀ ਜਦੋਂ ਕੋਈ ਪੋਸਟ ਆ ਜਾਂਦੀ ਕੋਈ ਰਾਜਵੀਰ ਜਵੰਦੇ ਵਰਗੇ ਦੀ ਜਾਂ ਕੋਈ ਵੀ ਇੱਦਾਂ ਦੀਆਂ ਜਿਹੜੀਆਂ ਬਹੁਤ ਵੱਡੇ ਘਾਟੇ ਵਾਲੀਆਂ ਘਟਨਾਵਾਂ। ਬਾਕੀ ਦੀਵਾਲੀ ਮਨਾਉਣੀ ਹਰ ਬੰਦੇ ਦਾ ਜਿਵੇਂ ਜਿਵੇਂ ਆਪੋ ਆਪਣਾ ਸਰਕਲ ਆ, ਕੋਈ ਕਹਿੰਦਾ ਪਟਾਕੇ ਨਾ ਚਲਾਓ, ਕੋਈ ਕਹਿੰਦਾ ਚਲਾ ਲਓ, ਕੋਈ ਕਹਿੰਦਾ ਦੀਵੇ ਨਾ ਬਾਲੋ, ਕੋਈ ਕਹਿੰਦਾ ਰਾਜਵੀਰ ਜਵੰਦੇ ਦੇ ਵਾਸਤੇ ਦੀਵਾ ਆਪਾਂ ਬਾਲਣੇ ਆ ਜਾਂ ਉਹਦੇ ਵਾਸਤੇ ਨਾਂ ਦਾ ਬਾਲੋ। ਮਤਲਬ ਕੰਮ ਨਾ ਸਾਰੇ ਬੰਨਿਓ ਹਰ ਕਿਸੇ ਦੀ ਆਪੋ ਆਪਣੀ ਜੀ ਚੱਲੀ ਜਾਣ ਡਈ ਆ। ਤੇ ਪਰ ਮੇਰੇ ਹਿਸਾਬ ਨਾਲ ਮੈਂ ਨਾ ਵੀ ਬਹੁਤੀਆਂ ਸਲਾਹਾਂ ਦੇਣੀਆਂ ਨਹੀਂ ਚਾਹੀਦੀਆਂ। ਹਰ ਬੰਦੇ ਦਾ ਇੱਕ ਆਪਣਾ ਸਿਸਟਮ ਆ, ਉਹਨੇ ਕਿਸ ਤਰ੍ਹਾਂ ਦੀਵਾਲੀ ਮਨਾਉਂਦਾ ਵਾ, ਕੋਈ ਕਿਵੇਂ ਖੁਸ਼ ਆ, ਕੋਈ ਕਿਵੇਂ ਨਹੀਂ ਆ। ਇੱਕ ਤੇ ਟਾਈਮ ਉਹੋ ਜਿਹੇ, ਇੱਕ ਸਮਾਂ ਉਨਾ ਕੁ, ਤੇ ਘਟਨਾਵਾਂ ਵੀ ਇਸ ਤਰ੍ਹਾਂ ਦੀਆਂ ਹੋਈ ਜਾਂਦੀਆਂ ਕਿ ਸਮਝੋ ਸੁਰੋ ਕਹਾਣੀ ਉਲਝੀ ਜਿਹੀ ਫਿਰਨ ਡਈ ਆ ਵੀ ਕੀ ਕੀ ਗੱਲ ਕਿੱਧਰ ਨੂੰ ਖੜੀਏ ਤੇ ਕਿੱਧਰ ਨੂੰ ਤੁਰੀ ਫਿਰਦੀ ਆ।
ਮੈਂ ਵੀ ਹੁਣ ਉਲਝਿਆ ਜਿਹਾ ਫਿਰਨ ਡਿਆ, ਮੈਨੂੰ ਸਮਝ ਨਹੀਂ ਲੱਗਣ ਡਈ ਵੀ ਗੱਲ ਖੜੀਏ ਕਿੱਧਰ ਨੂੰ, ਜਾਣ ਕਿੱਧਰ ਨੂੰ ਡਈ ਆ, ਕੀ ਕਰੀਏ। ਵੀ ਉਸ ਤਰ੍ਹਾਂ ਦਿਵਾਲੀ ਉਲਝੀ ਜਿਹੀ ਫਿਰਨ ਡਈ ਆ। ਤੇ ਇੱਕ ਹੋਰ ਉਲਝਾਉਣ ਵਾਲੇ ਬੈਠੇ ਇੱਥੇ ਆ, ਕੀ ਕਰੇ ਸਿੰਗਰ ਬੱਬੂ ਮਾਨ ਨੇ ਬਲੈਕ ਦਿਵਾਲੀ ਤੇ ਕੋਈ ਚਲੋ ਕਲਾਕਾਰ ਉਹਨੇ ਆਪਣੇ ਹਿਸਾਬ ਨਾਲ ਗੀਤ ਲਿਖ ਦਿੱਤਾ ਜਾਂ ਬੋਲ ਦਿੱਤਾ, ਤੇ ਉਹਦੇ ਤੇ ਵੀ ਇੱਕ ਉਹ ਕੀ ਉਹ ਗਾਂ ਦਾ ਵੱਛਾ ਜਿਹਾ ਇੱਕ ਯਾਰ, ਉਹ ਗੰਜਾ ਜਿਹਾ, ਉਹ ਧਰਮਾਂ ਨਾਲ ਜੋੜ ਕੇ ਬਹਿ ਗਿਆ। ਇੱਕ ਸਾਨੂੰ ਇਹਨਾਂ ਲੋਕਾਂ ਬੜਾ ਸਿਆਪੇ ਨੂੰ ਫੜਿਆ ਈ ਯਾਰ। ਉਹ ਆਂਹਦਾ ਇਹ ਹਿੰਦੂਆਂ ਦਾ ਤਿਉਹਾਰ ਸਾਡਾ ਖਰਾਬ। ਉਹ ਯਾਰ, ਇਹ ਤਾਂ ਤਿਉਹਾਰ ਹੀ ਸਾਰਾ ਸਾਂਝਾ ਬਣ ਗਿਆ ਨਾ, ਹਿੰਦੂਆਂ ਦਾ ਵੀ ਹੋਵੇ, ਸਿੱਖਾਂ ਦਾ ਵੀ ਹੋਵੇ, ਮੈਂ ਨਾ ਕਿਸੇ ਦਾ ਵੀ ਹੋਵੇ, ਤਿਉਹਾਰ ਸਾਂਝੇ ਹੁੰਦੇ ਸਾਰੇ। ਇੱਕ ਤੇ ਜਾਤਾਂ ਪਾਤਾਂ 'ਚ ਵਾੜ ਦਿੰਦੇ ਈ ਗੱਲਾਂ, ਇੱਕ ਧਰਮਾਂ 'ਚ। ਇਹੋ ਜਿਹੜੇ ਵੱਛੇ ਖੁੱਲ੍ਹੇ ਛੱਡੇ ਆ ਨਾ, ਪਹਿਲਾਂ ਤੇ ਯਾਰ ਇਹਨਾਂ ਨੂੰ ਸੰਗਲੀ ਸੁੰਗਲੀ ਪਾਓ ਚੰਗੀ ਤਰ੍ਹਾਂ। ਇਹ ਕੀ ਕਰਨ ਡਏ ਆ? ਜਿਹੜੇ ਬੰਦੇ ਯਾਰ ਇਹਨਾਂ ਦਿਨਾਂ ਤਿਉਹਾਰਾਂ ਤੇ ਵੀ ਲੜਾਈ ਝਗੜੇ, ਧਰਮਾਂ ਦੀਆਂ ਗੱਲਾਂ ਕਰ ਦਿੰਦੇ ਆ, ਜਾਤਾਂ ਪਾਤਾਂ ਦੀਆਂ ਗੱਲਾਂ ਕਰਕੇ ਇੱਕ ਦੂਜੇ ਨੂੰ ਲੜਾਉਣ ਮਰਾਉਣ ਡਏ ਆ। ਪਹਿਲਾਂ ਤੇ ਇਹਨਾਂ ਨੂੰ ਯਾਰ ਬੰਨ੍ਹੋ ਬੰਨ੍ਹੋ, ਪੁਰਾਣੀ ਪਰੂਣੀ ਫੇਰੋ ਗਿੱਟਿਆਂ ਤੇ ਇਹਨਾਂ ਦੇ। ਤੇ ਇਹ ਕਰਕੇ ਅੱਗੇ ਅਸੀਂ ਆਹਨੇ ਵੀ ਸਾਨੂੰ ਕੋਈ ਸਮਝੋ ਸੁਰੋਂ ਕਹਾਣੀ ਬਾਹਰ ਹੋਈ ਪਈ ਆ। ਵੇਖੋ ਮਨ ਸੈਡ ਵੀ ਆ, ਕਦੀ ਮਨ ਖੁਸ਼ ਹੋ ਜਾਂਦਾ, ਫੇਰ ਆਖੀਦਾ ਚੱਲ ਆਓ ਕਰੀਏ, ਪਟਾਕਾ ਚਲਾ ਲਈਏ ਜਾਂ ਗੁਰਦੁਆਰੇ ਹੋ ਆਈਏ, ਕੁਛ ਕਰੀਏ। ਕਿਉਂਕਿ ਮੇਰਾ ਜ਼ਿੰਦਗੀ ਦਾ ਮੈਂ ਤੁਹਾਨੂੰ ਦੱਸਿਆ ਵੀ ਸਭ ਤੋਂ ਸੋਹਣਾ ਤਿਉਹਾਰ ਇਹੋ ਹੀ ਮੈਂ ਮੰਨਦਾ ਨਾ, ਛੋਟਾ ਹੁੰਦੇ ਤੋਂ ਲੈ ਕੇ। ਤੇ ਅੱਜ ਇਹੋ ਜਿਹੀ ਤਾਣੀ ਜਿਹੀ ਫਸੀ ਪਈ, ਸਾਨੂੰ ਕੋਈ ਸਮਝ। ਇੱਕ ਤੇ ਆਹ ਜਿਹੜੀਆਂ ਜਵਾਨ ਮੁੰਡਿਆਂ ਦੀਆਂ ਮੌਤਾਂ ਜਾਂ ਬੜੇ ਵੱਡੇ ਹਾਦਸੇ ਹੋ ਜਾਣੇ, ਬੜਾ ਕੁਛ ਗਲਤ ਮਲਤ ਚੱਲਣ ਡਿਆ। ਤੇ ਇੱਕ ਇਹਨਾਂ ਲੋਕਾਂ ਨੇ ਤਾਣੀ ਉਲਝਾਈ ਪਈ ਲੋਕਾਂ ਨੇ ਆ ਧਰਮਾਂ ਜਾਤਾਂ ਦੇ ਹਿਸਾਬ ਨਾਲ ਪੁੱਠੀਆਂ ਸਿੱਧੀਆਂ ਗੱਲਾਂ ਤੇ ਲੜਾਈ ਝਗੜੇ। ਯਾਰ, ਇਹ ਕੀ ਇਹਨਾਂ ਨੇ ਸਿਸਟਮ ਜਿਹਾ ਫੜਿਆ? ਬਾਕੀ ਮੈਂ ਨਾ ਵੀ ਚਲੋ ਜੇ ਕਿਸੇ ਦਾ ਮਨ ਕੋਈ, ਚਲੋ ਜੇ ਤੋਪ ਪਟਾਕੇ ਚਲਾ ਕੇ ਖੁਸ਼ ਹੁੰਦਾ, ਗੁਰੂ ਘਰ ਜਾ ਕੇ ਮਨ ਖੁਸ਼ ਹੁੰਦਾ, ਦੀਵੇ ਜਗਾ ਕੇ ਖੁਸ਼ ਹੁੰਦਾ ਜਾਂ ਕਿਸ ਤਰ੍ਹਾਂ ਹੁੰਦਾ ਵਾ, ਜਿਹੜਾ ਵਾ ਆਪੋ ਆਪਣਾ। ਹਾਂ, ਸਲਾਹ ਨਾ ਦਿਓ ਯਾਰ, ਮੈਂ ਬਲੈਕ ਦੀਵਾਲੀ ਬਣਾਤੀ ਹੈ ਤੇ ਤੁਸੀਂ ਵੀ ਸਾਰੇ ਬਲੈਕ ਹੋ ਜਾਓ, ਠੀਕ ਹੈ। ਤੁਸੀਂ ਜੇ ਕੋਈ ਕਹਿੰਦਾ ਵਾ ਕਿ ਠੀਕ ਆ ਵੀ ਆਹ ਪਟਾਕੇ ਨਹੀਂ, ਮੈਂ ਆਪ ਨਹੀਂ ਚਲਾਉਂਦਾ, ਦੂਜੇ ਨੂੰ ਨਾ ਸਲਾਹ ਦੇ ਵੀ ਤੂੰ ਵੀ ਨਹੀਂ ਪਟਾਕੇ ਚਲਾਉਣੇ, ਤੇ ਜਾਂ ਮਤਲਬ ਇਹ ਆ ਵੀ ਉਹ ਉਹਦੇ ਹਿਸਾਬ ਨਾਲ ਸਿਸਟਮ ਜਿਹਾ ਰੱਖਣ, ਰਹਿਣ ਦਿਓ, ਕੋਈ ਗੱਲ ਨਹੀਂ, ਸਾਰੇ ਸਿਆਣੇ ਹੀ ਆ ਇੱਥੇ, ਚੱਲਣ ਦਿਓ ਜਿਵੇਂ ਮਾੜਾ ਚੰਗਾ ਚੱਲਦਾ। ਅੱਗੇ ਤੁਹਾਨੂੰ ਦੱਸਿਆ ਵੀ ਸਾਰੇ ਕੰਮ ਤੇ ਉਲਝੇ ਫਿਰਨ ਡਏ, ਉੱਤੋਂ ਹੋਰ ਨਵੀਆਂ ਉਲਝਣਾਂ ਨਾ ਪਾਇਆ ਕਰੋ ਜਿਆਦੀਆਂ। ਤੇ ਆਹ ਗੱਲਾਂ ਜੀਆਂ ਥੋੜ੍ਹੀਆਂ ਮੈਂ ਆਪ ਉਲਝਿਆ ਜਿਹਾ ਫਿਰਨ ਡਿਆ। ਕਦੀ ਤੁਹਾਨੂੰ ਦੱਸਿਆ ਵੀ 10 ਮਿੰਟ ਮਨ ਸੈੱਟ ਹੋ ਜਾਂਦਾ, ਕਦੀ ਫੇਰ ਚੁੱਪ ਜੇ ਹੋ ਜਾਈਦਾ। ਨਹੀਂ ਤੇ ਇਹ ਤਿਉਹਾਰ ਦੇ ਉੱਤੇ ਤੇ ਇੰਨਾ ਨਜ਼ਾਰਾ ਆਉਂਦਾ ਹੁੰਦਾ ਸੀ ਵੀ ਬਾਜ਼ਾਰਾਂ 'ਚ ਇੱਕ ਤਰ੍ਹਾਂ ਸਾਡੇ ਲਈ ਤੇ ਖਾਲੜਾ ਹੀ ਬਾਜ਼ਾਰ ਹੀ ਬੜਾ ਵੱਡਾ ਅੰਮ੍ਰਿਤਸਰ ਹੁੰਦਾ ਸੀ।
ਤੇ ਪਹਿਲੀ ਗੱਲ, ਅਸੀਂ ਪਿੰਡੋਂ ਹੀ, ਸਾਡਾ ਪਿਆਰੇ ਸ਼ਾਹ ਦੀ ਹੱਟੀ ਤੋਂ ਹੀ ਸਾਡਾ ਬੜਾ ਸੂਤਰ ਆ ਜਾਂਦਾ ਹੁੰਦਾ ਸੀ। ਤੇ ਅਸੀਂ ਤੇ ਉੱਥੋਂ ਦੇ ਹੀ ਸਰਕਲ ਤੋਂ ਤੇ ਕਿਤੇ ਬਾਜ਼ਾਰ ਆ ਜਾਈਏ ਤੇ ਨਜ਼ਾਰੇ ਹੀ ਪੂਰੇ ਆ ਜਾਂਦੇ। ਸਾਡੀ ਦੀਵਾਲੀ ਇਸ ਤਰ੍ਹਾਂ ਹੀ ਮਨਾਈ ਜਾਂਦੀ ਸੀ, ਦੁਕਾਨਾਂ ਦੁਕੂਨਾਂ ਵੇਖ ਕੇ ਹੀ ਖੁਸ਼ ਹੋ ਜਾਂਦੇ ਹੁੰਦੇ ਹਾਂ ਵੀ ਚਲੋ ਬਾਜ਼ਾਰ ਵਿੱਚ ਦੀ ਲੰਘ ਗਏ ਤੇ ਮਨ ਖੁਸ਼ ਹੋ ਗਿਆ। ਤੇ ਸਾਡੀ ਤੇ ਅੱਡੀ ਭੁੰਜੇ ਨਹੀਂ ਲੱਗਦੀ ਹੁੰਦੀ ਇਹਨਾਂ ਦਿਨਾਂ ਦੇ ਵਿੱਚ। ਆਹ ਜਿਹੜਾ 2-3 ਦਿਨ ਦੀਵਾਲੀ ਕੀ, ਹਫ਼ਤਾ 10 ਦਿਨ ਤੇ ਅਸੀਂ ਨਿੱਕੀਆਂ ਨਿੱਕੀਆਂ ਫੁੱਲ ਝੜੀਆਂ ਚਲਾਉਂਦੇ ਰਹਿੰਦੇ ਹੁੰਦੇ ਹਾਂ। ਤੇ ਹੁਣ ਅੱਜ ਸਮਝੋ ਸਰੋ ਕਹਾਣੀ ਬਾਹਰ ਹੋਈ ਫਿਰਦੀ ਹੈ, ਮੈਨੂੰ ਤਾਂ ਕੋਈ ਪਤਾ ਪਤਾ ਜਿਹਾ ਲੱਗਣ ਨਹੀਂ ਡਿਆ। ਤੇ ਮੇਰਾ ਇਰਾਦਾ ਹੁਣ ਇੱਕ ਨਾ ਬਾਬੜ ਸਾਹਿਬ ਮੱਥਾ ਟੇਕ ਕੇ ਆਈਏ ਪਹਿਲਾਂ, ਫਿਰ ਵੇਖਦੇ ਹਾਂ ਕੀ ਬਣਾਉਣਾ ਪ੍ਰੋਗਰਾਮ, ਕਿਵੇਂ ਕਰਨਾ। ਤੇ ਨਾ ਜ਼ਿਆਦਾ ਦੀਵਾਲੀ ਨੂੰ ਉਲਝਾਓ ਲੋਕੋ, ਆਪੋ ਆਪਣੇ ਜੇ ਹਿਸਾਬ ਕਿਤਾਬ ਜੇ ਨਾ ਬਣਾਈ ਜਾਓ। ਜਿਵੇਂ ਵੀ ਆ, ਜਿਵੇਂ ਵੀ ਕਿਸੇ ਦਾ ਸੂਤਰ ਆ, ਉਹਨੂੰ ਆਪਣੇ ਹਿਸਾਬ ਨਾਲ ਕਰਨ ਦਿਓ। ਜੇ ਮਤਲਬ ਇਹ ਆ ਵੀ ਜੇ ਕੋਈ ਦੁੱਖ ਅਫਸੋਸ ਆ ਤੇ ਹਰ ਬੰਦੇ ਦੇ ਮਨ 'ਚ ਦੁੱਖ ਅਫਸੋਸ ਹੈਗਾ ਵਾ। ਜ਼ਰੂਰੀ ਕਈ ਵਾਰੀ ਸ਼ੋਅ ਕੀਤਿਆਂ ਜ਼ਿਆਦਾ ਨਹੀਂ ਹੁੰਦਾ, ਹਰ ਬੰਦੇ ਦੇ ਦਿਲ 'ਚ ਕਈ ਗੱਲਾਂ, ਕਈ ਬਾਤਾਂ ਹੁੰਦੀਆਂ ਵਾ। ਬਾਕੀ ਵੀ ਆਪਾਂ ਚਲੋ ਸਾਰਾ ਕੁਛ ਕਰਨ ਹੀ ਡਏ ਆ, ਖਾਣ ਵੀ ਡਏ ਆ, ਜਿਊਣ ਵੀ ਡਏ ਆ, ਸਭ ਕੁਛ ਚੱਲਣ ਡਿਆ। ਰਾਜਨੀਤਿਕ ਲੀਡਰ ਆਪਣੀ ਰਾਜਨੀਤੀ ਚਮਕਾਈ ਜਾਂਦੇ ਆ, ਗਾਇਕ ਆਪਣੇ ਗਾਣੇ ਬੋਲੀ ਜਾਂਦੇ ਆ, ਸਟੇਜਾਂ ਲੱਗੀ ਜਾਂਦੀਆਂ, ਸਭ ਕੁਛ ਚੱਲੀ ਤੇ ਸਭ ਕੁਛ ਜਾਣਾ। ਮੈਂ ਅੱਗੇ ਨਾ ਦੁੱਖ ਸੁੱਖ ਸਾਰੇ ਚੱਲਦੇ ਆ, ਚੱਲਣਾ ਸਭ ਕੁਛ ਹੀ ਇੱਥੇ। ਪਰ ਚਲੋ ਥੋੜ੍ਹਾ ਜਿਹਾ ਨਾ ਇਹਨਾਂ ਨੂੰ ਤਰੀਕਾ ਜਿਹਾ ਵਰਤੋ, ਕੋਈ ਸਿਆਣੇ ਬਣੋ, ਗੱਲ ਕੁੱਲ ਮਿਲਾ ਕੇ ਸਿਆਣੇ ਹੋ ਜਾਓ। ਚੰਗਾ ਜੀ, ਸਤਿ ਸ੍ਰੀ ਅਕਾਲ।